Punjab Congress ਦੇ ਲੁਧਿਆਣਾ ਤੋਂ ਮੌਜੂਦਾ ਐਮਪੀ ਰਵਨੀਤ ਬਿੱਟੂ ਬੀਜੇਪੀ 'ਚ ਹੋਏ ਸ਼ਾਮਿਲ। ਕਿਹਾ, punjab ਦੇ ਕੰਮ ਕਰਵਾਉਣ ਲਈ ਸੱਤਾ ਧਿਰ 'ਚ ਹੋਣਾ ਜ਼ਰੂਰੀ, ਲੁਧਿਆਣਾ ਤੋਂ ਹੀ ਚੋਣ ਲੜਨ ਦਾ ਕੀਤਾ ਦਾਅਵਾ। ਰਵਨੀਤ ਬਿੱਟੂ ਦੇ ਬੀਜੇਪੀ 'ਚ ਸ਼ਾਮਲ ਹੋਣ ਤੇ ਕਾਂਗਰਸ ਦਾ ਬਿਆਨ। ਬਾਜਵਾ ਬੋਲੇ, ਚੰਗਾ ਹੋਇਆ ਸਾਡਾ ਬੋਝ ਉਤਰਿਆ, ਲੁਧਿਆਣਾ ਤੋਂ ਹਾਰ ਰਿਹਾ ਸੀ ਬਿੱਟੂ। ਵੜਿੰਗ ਨੇ ਕਿਹਾ, ਦਲ ਬਦਲੂਆਂ ਨੂੰ ਜਨਤਾ ਨਹੀਂ ਕਰੇਗੀ ਮਾਫ। ਅਕਾਲੀ ਦਲ ਅਤੇ ਬੀਜੇਪੀ 'ਚ ਗੱਠਜੋੜ ਤੇ ਨਹੀਂ ਬਣੀ ਗੱਲ, punjab 'ਚ ਇਕੱਲਿਆਂ ਹੀ ਲੋਕ ਸਭਾ ਚੋਣਾਂ ਲੜੇਗੀ ਭਾਜਪਾ। ਸੁਨੀਲ ਜਾਖੜ ਨੇ ਕੀਤਾ ਐਲਾਨ, ਬੋਲੇ punjab ਦੇ ਬਿਹਤਰ ਭਵਿੱਖ ਲਈ ਲਿਆ ਫੈਸਲਾ। ਬੀਜੇਪੀ ਨਾਲ ਗੱਠਜੋੜ ਨਾ ਹੋਣ ਤੇ ਸੁਖਬੀਰ ਸਿੰਘ ਬਾਦਲ ਦਾ ਪਹਿਲਾ ਬਿਆਨ, ਕਿਹਾ ਅਕਾਲੀ ਦਲ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ, ਸਾਡੇ ਲਈ ਨੰਬਰ ਗੇਮ ਤੋਂ ਵੱਧ ਨੇ ਅਸੂਲ, ਕੌਮ ਤੇ punjab ਦੀ ਰੱਖਿਆ ਲਈ ਬਣੀ ਪਾਰਟੀ। ਲੋਕ ਸਭਾ ਚੋਣਾਂ ਲਈ ਅੱਜ ਆਪਣੇ ਹੋਰ ਉਮੀਦਵਾਰਾਂ ਦਾ ਐਲਾਨ ਕਰ ਸਕਦੀ ਹੈ ਕਾਂਗਰਸ। ਸ਼ਾਮ ਛੇ ਵਜੇ ਦਿੱਲੀ 'ਚ ਹੋਵੇਗੀ ਕੇਂਦਰ ਚੋਣ ਕਮੇਟੀ ਦੀ ਬੈਠਕ, ਕਰੀਬ ਚਾਲੀ ਸੀਟਾਂ ਦੇ ਉਮੀਦਵਾਰਾਂ ਦੇ ਨਾਂ ਤੇ ਹੋਵੇਗਾ ਮੰਥਨ। ਅਰਵਿੰਦ ਕੇਜਰੀਵਾਲ ਦੀ ਪਟੀਸ਼ਨ ਤੇ ਦਿੱਲੀ ਹਾਈ ਕੋਰਟ 'ਚ ਅੱਜ ਅਹਿਮ ਸੁਣਵਾਈ। ਕੇਜਰੀਵਾਲ ਨੇ ਈਡੀ ਵੱਲੋਂ ਕੀਤੀ ਆਪਣੀ ਗ੍ਰਿਫਤਾਰੀ ਨੂੰ ਦਿੱਤੀ ਹੈ ਚੁਣੌਤੀ। ਕਥਿਤ ਸ਼ਰਾਬ ਘੋਟਾਲੇ ਦੇ ਕੇਸ 'ਚ ਹੋਈ ਹੈ ਗ੍ਰਿਫਤਾਰੀ। ਅੱਜ ਹੋਵੇਗਾ ਦਿੱਲੀ ਵਿਧਾਨ ਸਭਾ ਦਾ ਇੱਕ ਦਿਨ ਦਾ ਵਿਸ਼ੇਸ਼ ਇਜਲਾਸ। ਸਿਹਤ ਸੇਵਾਵਾਂ ਨੂੰ ਲੈ ਕੇ ਸੱਦਿਆ ਗਿਆ ਵਿਸ਼ੇਸ਼ ਇਜਲਾਸ। ਮੁੱਖ ਮੰਤਰੀ ਕੇਜਰੀਵਾਲ ਦੀ ਗੈਰ ਮੌਜੂਦਗੀ 'ਚ ਚੱਲੇਗਾ ਸਦਨ ਦੀ ਕਾਰਵਾਈ। ਹੋਲਾ ਮੁਹੱਲੇ ਦੇ ਆਖਰੀ ਦਿਨ ਖਾਲਸਾਈ ਰੰਗ 'ਚ ਰੰਗਿਆ ਅਨੰਦਪੁਰ ਸਾਹਿਬ। ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘਾਂ ਨੇ ਕੱਢਿਆ ਮਹੱਲਾ, ਘੋੜਿਆਂ ਤੇ ਸਵਾਰ ਹੋ ਕੇ ਦਿਖਾਏ ਜੰਗਜੂ ਕਰਤੱਵ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਇੱਕ ਬੇਹੱਦ ਹੀ ਅਹਿਮ ਵੱਡੀ ਖਬਰ ਦੇ ਨਾਲ ਜੋ ਕਿ Jammu Kashmir ਤੋਂ ਸਾਹਮਣੇ ਆ ਰਹੀ ਹੈ। Jammu Kashmir ਦੇ ਗੁਰਦੁਆਰੇ ਦੇ ਬਾਹਰ ਧਮਾਕਾ ਹੋਇਆ ਹੈ ਤੇ ਪੁੰਛ ਦੇ ਗੁਰਦੁਆਰਾ ਸਾਹਿਬ ਬੈਠਕ ਮਹੰਤ ਸਿੰਘ ਬਾਹਰ ਧਮਾਕਾ ਹੋਇਆ ਦੱਸਿਆ ਜਾ ਰਿਹਾ ਹੈ। ਕਾਬਿਲੇ ਗੌਰ ਹੈ ਕਿ ਰਾਤ ਕਰੀਬ ਸਾਢੇ ਗਿਆਰਾਂ ਵਜੇ ਆ ਬਲਾਸਟ ਹੋਇਆ ਹੈ, ਧਮਾਕਾ ਹੋਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ, ਪਰ ਗੁਰਦੁਆਰੇ ਦੀਆਂ ਕੰਧਾਂ ਨੂੰ ਨੁਕਸਾਨ ਪਹੁੰਚਿਆ ਹੈ ਤੇ ਇਸ ਦੇ ਵਿਚਾਲੇ ਗੁਰਦੁਆਰੇ ਦੀਆਂ ਬਾਹਰੀ ਕੰਧਾਂ ਨੂੰ ਨੁਕਸਾਨ ਪਹੁੰਚਿਆ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ, ਸੁਰੱਖਿਆ ਵਧਾਈ ਗਈ ਹੈ ਤੇ ਪੁਲਿਸ ਅਤੇ ਫੌਜ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਇਸ ਵਿਚਾਲੇ ਦੱਸ ਦਈਏ ਕਿ ਫੋਰੈਂਸਿਕ ਟੀਮ ਨੇ ਸੈਂਪਲ ਇਕੱਠੇ ਕੀਤੇ ਨੇ। ਇਸ ਤੋਂ ਪਹਿਲਾਂ ਪੁੰਛ ਦੇ ਸੂਰਨਕੋਟ 'ਚ ਵੀ ਦੋ ਧਮਾਕੇ ਹੋਏ ਨੇ। ਇੱਕ ਧਮਾਕਾ ਮੰਦਰ ਕੰਪਲੈਕਸ ਅਤੇ ਦੂਜਾ ਐਮਆਈਐਸ ਕੈਂਪ 'ਚ ਹੋਇਆ ਸੀਗਾ। ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਵੇਖਿਆ ਜਾ ਸਕਦਾ ਹੈ ਕਿ ਵੱਡੀ ਤਾਦਾਦ 'ਚ ਫੌਜ ਦੇ ਜਵਾਨ ਉੱਥੇ ਮੌਜੂਦ ਹੈ। ਵੱਡੀ ਤਾਦਾਦ 'ਚ ਜੋ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਦੇ ਉੱਥੇ ਮੈਂਬਰ ਮੌਜੂਦ ਨੇ। ਤਸਵੀਰਾਂ ਤੁਹਾਨੂੰ ਵਿਖਾ ਰਹੇ ਗੁਰਦੁਆਰਾ ਸਾਹਿਬ ਦੀਆਂ, ਜਿਸ ਦੇ ਕਿ ਬਾਹਰ ਧਮਾਕਾ ਹੋਇਆ ਹੈ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। ਇਸ ਦੇ ਵਿਚਾਲੇ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਲਗਾਤਾਰ ਜਾਰੀ ਹੈ। ਰਾਤ ਕਰੀਬ ਸਾਢੇ ਗਿਆਰਾਂ ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ ਤੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ ਹੈ। News18 punjab ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਮੇਰੇ ਨਾਲ ਮੇਰੇ ਸਹਿਯੋਗੀ ਤੇਜਿੰਦਰ ਸੋਢੀ ਫੋਨ ਲਾਈਨ ਤੇ ਮੌਜੂਦ ਨੇ। ਤੇਜਿੰਦਰ, ਤਫਤੀਸ਼ ਨਾਲ ਜਾਨਣਾ ਚਾਹਾਂਗੇ ਕਿ ਇਹ ਧਮਾਕਾ ਕਦੋਂ ਤੇ ਕਿਵੇਂ ਵਾਪਰਿਆ?
ਅ, ਦੇਖੋ, ਅ, ਰਾਤ ਨੂੰ ਕੋਈ ਸਾਢੇ ਗਿਆਰਾਂ ਤੇ ਪੌਣੇ ਬਾਰਾਂ ਦੇ ਵਿੱਚ ਦੀ ਘਟਨਾ ਹੈਗੀ, ਜਦੋਂ ਅ, ਪੁੰਛ ਦਾ ਜਿਹੜਾ ਇਹ ਅ, ਇਲਾਕਾ ਹੈ, ਇੱਕ ਹਸਪੀਟਲ ਤੇ ਇੱਕ ਗੁਰਦੁਆਰਾ ਸਾਹਿਬ ਦੇ ਨਾਲ ਹੀ ਅ, ਇੱਕ ਬਲਾਸਟ ਹੁੰਦਾ ਹੈ। ਜਿਹੜੀ ਇਨਵੈਸਟੀਗੇਸ਼ਨ ਹੋਈ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਚਾਈਨੀਜ਼ ਗ੍ਰਨੇਡ ਸੀਗਾ ਜਿਹੜਾ ਉੱਥੇ ਸੁੱਟਿਆ ਗਿਆ ਹੈ।
ਹੂੰ ਹੂੰ
ਅ, ਜਦੋਂ ਇਹ ਬਲਾਸਟ ਹੋਇਆ, ਉਹਦੇ ਬਾਅਦ ਹੀ ਪੂਰੇ ਇਲਾਕੇ ਨੂੰ ਮੁਹਾਸਰੇ 'ਚ ਲੈ ਲਿਆ ਤੇ ਜਿੰਨੀ ਵੀ ਉੱਥੇ ਸਿਕਿਉਰਿਟੀ ਏਜੰਸੀਜ਼ ਦੀ ਟੀਮਸ ਹੈਗੀਆਂ, ਉਹ ਮੌਕੇ ਵਾਰਦਾਤ ਤੇ ਪਹੁੰਚ ਗਈਆਂ।
ਹੂੰ ਹੂੰ
Jammu Kashmir ਪੁਲਿਸ, ਆਰਮੀ ਮੌਕੇ ਵਾਰਦਾਤ ਤੇ ਪਹੁੰਚੀਆਂ ਤੇ ਉੱਥੇ ਜਾ ਕੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਗਈ ਸੀ।
ਹੂੰ
ਸੀਸੀਟੀਵੀ ਏਰੀਆ, ਸੀਸੀਟੀਵੀ ਫੁਟੇਜ ਜਿਹੜੀ ਉਸ ਏਰੀਆ ਦੀ ਹੈਗੀ, ਉਹਨੂੰ ਖੰਗਾਲਿਆ ਜਾ ਰਿਹਾ ਸੀ ਇਹ ਦੇਖਣ ਵਾਸਤੇ ਕਿ ਇਸ ਜਿਹੜੇ ਧਮਾਕੇ ਦੇ ਪਿੱਛੇ ਕੌਣ ਜਿਹੜਾ ਹੈ ਉਹ ਮੁਲੱਵਿਸ ਹੈ।
ਹੂੰ
ਪੁੰਛ ਪੁਲਿਸ ਨੇ ਕੱਲ ਦੇਰ ਰਾਤ ਇੱਕ ਸਟੇਟਮੈਂਟ ਜਾਰੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਇੱਕ ਸਸਪੈਕਟਡ ਸਮਾਲ ਇੰਟੈਂਸਿਟੀ ਦਾ ਐਕਸਪਲੋਜਨ ਦੀ ਆਵਾਜ਼ ਆਈ ਸੀ ਪੁੰਛ ਹਸਪੀਟਲ ਦੇ ਨੇੜੇ, ਉੱਥੇ ਗੁਰਦੁਆਰਾ ਸਾਹਿਬ ਵੀ ਹੈਗਾ। ਉਹਦੇ ਬਾਅਦ ਹੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਹੋ ਗਈ ਸੀ ਤੇ ਕਿਸ ਤਰ੍ਹਾਂ ਦਾ ਇਹ ਬਲਾਸਟ ਹੈ, ਕਿ ਐਕਸਪਲੋਸਿਵਸ ਯੂਜ਼ ਕੀਤੇ ਗਏ ਨੇ, ਗ੍ਰਨੇਡ ਸੀਗਾ ਜਾਂ ਕੋਈ ਹੋਰ ਬਲਾਸਟ ਸੀਗਾ, ਉਹਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ।
ਹੂੰ
ਲੇਕਿਨ ਜਿਹੜੇ ਪੁਲਿਸ ਦੇ ਸੋਰਸ ਹੈਗੇ, ਉਹ ਸਾਨੂੰ ਦੱਸ ਰਹੇ ਕਿ ਮੋਸਟ ਲਾਈਕਲੀ ਚਾਈਨੀਜ਼ ਗ੍ਰਨੇਡ ਹੈਗਾ ਜਿਹੜਾ ਸੁੱਟਿਆ ਗਿਆ ਸੀਗਾ। ਤੁਹਾਨੂੰ ਯਾਦ ਹੋਏਗਾ, ਕੁਝ ਮਹੀਨੇ ਪਹਿਲੇ ਇੱਕ ਸਿਮਿਲਰ ਟਾਈਪ ਆਫ ਐਕਸਪਲੋਜਨ ਜਿਹੜਾ ਹੈ ਉਹ ਪੁੰਛ ਵਿੱਚ ਹੋਇਆ ਸੀਗਾ, ਇੱਕ ਹੋਰ ਰਿਲੀਜੀਅਸ ਪਲੇਸ ਦੇ ਬਾਹਰ, ਜਿਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ।
ਹੂੰ ਹੂੰ ਹੂੰ
ਤੇ ਕੱਲ ਰਾਤ ਦੀ ਜਿਹੜੀ ਘਟਨਾ ਹੈਗੀ, ਉਹਦੇ ਵਿੱਚ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ।
ਹੂੰ
ਤੇ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜੇ ਅੱਤਵਾਦੀ ਇਸ ਇਲਾਕੇ ਵਿੱਚ ਛੁਪੇ ਹੋਏ ਨੇ, ਉਹ ਆਪਣੀ ਪ੍ਰੈਜ਼ੈਂਸ ਦੱਸਣ ਲਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇ ਰਹੇ। ਜੀ
ਹੂੰ ਹੂੰ ਤੇਜਿੰਦਰ, ਜਦੋਂ ਪੂਰਾ ਹਾਦਸਾ ਵਾਪਰਿਆ ਸੀਗਾ, ਜਿਸ ਤਰ੍ਹਾਂ ਕਿ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਚਾਈਨੀਜ਼ ਗ੍ਰੇਨੇਡ ਨਾਲ ਅਟੈਕ ਕੀਤਾ ਗਿਆ, ਤੇ ਗੁਰਦੁਆਰਾ ਸਾਹਿਬ ਦੇ ਅੰਦਰ ਉਸ ਟਾਈਮ ਕੌਣ ਮੌਜੂਦ ਸੀ?
ਆ ਦੇਖੋ, ਰਾਤ ਦਾ ਟਾਈਮ ਸੀਗਾ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਉਸ ਵਕਤ ਕੋਈ ਜ਼ਿਆਦਾ ਲੋਕ ਮੌਜੂਦ ਨਹੀਂ ਸੀਗੇ, ਸਿਰਫ ਗੁਰਦੁਆਰੇ ਦੇ ਜਿਹੜੇ ਕੇਅਰ ਟੇਕਰ ਹੈਗੇ ਉਹ ਸੀਗੇ।
ਹੂੰ ਹੂੰ ਹੂੰ
ਲੇਕਿਨ ਕੋਈ ਇਸ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਜਦੋਂ ਇਹ ਹਮਲਾ ਹੋਇਆ, ਕੋਈ ਜਾਨੀ ਤੇ ਮਾਲੀ ਨੁਕਸਾਨ ਨਹੀਂ ਹੋਇਆ ਹੈ।
ਹੂੰ
ਉਸੀ ਵਕਤ ਜਦੋਂ ਇਹ ਹਮਲੇ ਦੀ ਖਬਰ ਮਿਲੀ, ਉਹ ਸੂਚਨਾ ਬਾਹਰ ਆਈ, ਉਹਦੇ ਨਾਲ ਹੀ Jammu Kashmir ਪੁਲਿਸ ਦੀ ਟੀਮਸ, ਐਸਓਜੀ ਦੀ ਟੀਮਸ, ਆਰਮੀ ਦੀ ਟੀਮਸ ਉਸ ਪੂਰੇ ਇਲਾਕੇ ਵਿੱਚ ਪਹੁੰਚ ਕੇ ਉਸ ਇਲਾਕੇ ਦਾ ਮੁਹਾਸਰਾ ਕਰ ਲਿਆ।
ਹੂੰ
ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਉਸ ਇਲਾਕੇ ਦੇ ਜਿੰਨੇ ਵੀ ਸੀਸੀਟੀਵੀ ਕੈਮਰਾਜ਼ ਹੈਗੇ, ਉਹਨਾਂ ਦੀ ਫੁਟੇਜ ਨੂੰ ਖੰਗਾਲਿਆ ਜਾ ਰਿਹਾ ਇਹ ਦੇਖਣ ਵਾਸਤੇ ਕਿ ਕੌਣ ਆਦਮੀ ਸੀਗਾ, ਕੌਣ ਉਸ ਇਲਾਕੇ ਵਿੱਚ ਆਇਆ ਸੀ ਜਿਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ।
ਹੂੰ
ਦੇਖੋ
ਤੇਜਿੰਦਰ, ਪੁੰਛ ਦਾ ਇਲਾਕਾ ਹੈ, ਕਾਫੀ ਸੈਂਸਿਟਿਵ ਇਲਾਕਾ ਹੈ, ਕੀ ਦਹਿਸ਼ਤਗਰਦਾਂ ਦਾ ਹੱਥ ਇਸ ਪੂਰੇ ਹਮਲੇ 'ਚ ਹੋ ਸਕਦਾ ਹੈ?
ਆ ਦੇਖੋ, ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਵੀ ਗਤੀਵਿਧੀ ਹੁੰਦੀ ਹੈ, ਘਟਨਾ ਹੁੰਦੀ ਹੈ, ਉਹਦੇ ਵਿੱਚ ਦਹਿਸ਼ਤਗਰਦ ਹੀ ਇਨਵੋਲਵਡ ਹੁੰਦੇ ਨੇ।
ਹੂੰ ਹੂੰ
ਹੁਣ ਇਹ ਦੇਖਣਾ ਇਹ ਰਹੇਗਾ ਕਿ ਕੀ ਇਹ ਕਿਸੇ O G W ਦੇ ਥਰੂ। ਦੇਖੋ, ਜਦੋਂ ਵੀ ਗ੍ਰਨੇਡ ਬਲਾਸਟ ਦੀ ਘਟਨਾ ਹੁੰਦੀ ਹੈ, ਚਾਹੇ ਉਹ ਕਸ਼ਮੀਰ ਘਾਟੀ ਵਿੱਚ ਹੋਵੇ, ਚਾਹੇ ਜੰਮੂ ਰੀਜਨ ਵਿੱਚ ਹੋਵੇ, ਉਹਦੇ ਵਿੱਚ ਕੀ ਕੀਤਾ ਜਾਂਦਾ ਕਿ ਜਿਹੜੇ ਆਤੰਕਵਾਦੀ ਹੈਗੇ ਉਹ ਇਹ ਕੰਮ O G W ਓਵਰਗਰਾਊਂਡ ਵਰਕਰਸ ਨੂੰ ਦੇ ਦਿੰਦੇ ਨੇ ਤੇ ਇਹ ਓਵਰਗਰਾਊਂਡ ਵਰਕਰ ਨੇੜੇ ਤੇੜੇ ਆਂਦੇ ਜਾਂਦੇ ਹੀ ਇਹ ਹੈਂਡ ਗ੍ਰਨੇਡ ਸੁੱਟ ਜਾਂਦੇ ਨੇ ਤੇ ਉੱਥੋਂ ਨੱਠਣ ਵਿੱਚ ਕਾਮਯਾਬ ਹੋ ਜਾਂਦੇ ਨੇ।
ਹੂੰ
ਹੁਣ ਇਸ ਕਰਕੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸੀਸੀਟੀਵੀ ਕੈਮਰਾਜ਼ ਨੂੰ ਖੰਗਾਲਿਆ ਜਾ ਰਿਹਾ ਪੂਰੇ ਇਲਾਕੇ ਦੇ, ਇਹ ਦੇਖਣ ਵਾਸਤੇ ਕਿ ਉਸ ਟਾਈਮ ਤੇ ਪਾਰਟਿਕੂਲਰ ਮੂਮੈਂਟ ਤੇ ਉਸ ਉਸ ਇਲਾਕੇ ਵਿੱਚ ਕਿਸ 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 ਦੀ ਮੂਵਮੈਂਟ ਸੀਗੀ ਤੇ ਪਲੱਸ ਜਿਹੜਾ ਡੰਪ ਡੇਟਾ ਹੈਗਾ ਮੋਬਾਈਲ ਫੋਨਸ ਦਾ ਕਿ ਉਸ ਵਕਤ ਕਿਹੜੇ ਮੋਬਾਈਲ ਫੋਨ ਇਸ ਇਲਾਕੇ ਵਿੱਚ ਐਕਟਿਵ ਸੀਗੇ, ਕੋਈ ਮੋਬਾਈਲ ਦੇ ਸਿਗਨਲ ਇੱਥੇ ਕੈਚ ਹੋਏ, ਉਹ ਸਾਰਾ ਕੁਝ ਜਿਹੜਾ ਹੈ ਤਫਤੀਸ਼ ਦਾ ਹਿੱਸਾ ਹੈਗਾ, ਇਨਵੈਸਟੀਗੇਸ਼ਨ ਦਾ ਹਿੱਸਾ ਹੈਗਾ।
ਹੂੰ ਹੂੰ ਹੂੰ
ਕੇਸ ਰਾਤ ਨੂੰ ਹੀ ਦਰਜ ਕਰ ਲਿਆ ਗਿਆ ਸੀ ਤੇ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਕਰ ਲਈ ਗਈ ਸੀ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਤੇਜਿੰਦਰ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ news18 punjab ਤੇ ਸਭ ਤੋਂ ਪਹਿਲਾਂ ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਗੁਰਦੁਆਰਾ ਸਾਹਿਬ ਵਿਖਾਈ ਦੇ ਰਿਹਾ ਤਸਵੀਰਾਂ 'ਚ, ਇਸ ਦੇ ਬਾਹਰ ਹੀ ਬਲਾਸਟ ਹੋਇਆ। ਇਸੇ ਵਿਚਾਲੇ ਰਾਤ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਪੂਰੀ ਘਟਨਾ ਦੱਸੀ ਜਾ ਰਹੀ ਹੈ। ਮੌਕੇ ਤੇ ਤਮਾਮ ਟੀਮਾਂ ਮੌਜੂਦ ਨੇ, ਫੋਰੈਂਸਿਕ ਟੀਮਾਂ ਦੇ ਵੱਲੋਂ ਜੋ ਨੇ ਪ੍ਰੂਫ ਜੁਟਾਏ ਜਾ ਰਹੇ ਨੇ। ਇਸ ਵਿਚਾਲੇ ਚਾਈਨੀਜ਼ ਗ੍ਰੇਨੇਡ ਦੇ ਨਾਲ ਹਮਲਾ ਹੋਇਆ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਦਾ ਵਿਸ਼ਾ ਹੈ। ਇਸੇ ਵਿਚਾਲੇ ਜੋ ਪੁਲਿਸ ਹੈ ਮੋਬਾਈਲ ਡੇਟਾ ਉੱਥੋਂ ਜੋ ਆਲੇ ਦੁਆਲੇ ਦੇ ਲੋਕਾਂ ਦਾ ਉਹ ਡੰਪ ਕਰਨ ਦੀ ਕੋਸ਼ਿਸ਼ ਕਰਨ ਜਾ ਰਹੀ ਹੈ। ਇਸ ਵਿਚਾਲੇ ਜਿਨ੍ਹਾਂ ਲੋਕਾਂ ਦੀ ਉਸ ਪੂਰੇ ਇਲਾਕੇ 'ਚ ਮੂਵਮੈਂਟ ਸੀਗੀ ਉਹਨਾਂ ਨੂੰ ਟਰੇਸ ਕੀਤਾ ਜਾ ਰਿਹਾ ਹੈ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਨੇ। ਮੌਕੇ ਤੇ ਤਮਾਮ ਟੀਮਾਂ ਉੱਥੇ ਮੌਜੂਦ ਨੇ, Jammu Kashmir ਦੀ ਪੁਲਿਸ ਉੱਥੇ ਮੌਜੂਦ ਹੈ। ਇਸ ਵਿਚਾਲੇ ਆਰਮੀ ਦੇ ਜਵਾਨ ਉੱਥੇ ਵੱਡੀ ਤਾਦਾਦ 'ਚ ਮੌਜੂਦ ਨੇ, ਸਿਕਿਉਰਿਟੀ ਏਜੰਸੀਜ਼ ਉੱਥੇ ਵੱਡੀ ਤਾਦਾਦ 'ਚ ਮੌਜੂਦ।
यहाँ पे जो हमारा गुरुद्वारा साहब की वॉल है, गेट के साथ बहुत ही बड़ा जो है एक ब्लास्ट हुआ है, जिसकी आवाज़ जो है पूरी पुंछ के अंदर आई है। मैं ये कहना चाहता हूँ, उस शख्स ने जानबूझ के इस गुरुद्वारा साहब के को टारगेट करने की कोशिश की है। और मैं ये आपको ज़रूर कहूँ कि इस वक्त जो हमारा तीन सौ पच्चीस साल खालसा पंथ का सृजना दिवस जो है वो बनाया जा रहा बनाया जा रहा है, जो सात तारीख से सात अप्रैल से लेकर दस अप्रैल तक इसी गुरुद्वारा साहब में बहुत बड़े फंक्शन होंगे। और ग्यारह अप्रैल को एक नगर कीर्तन जो है इसी गुरुद्वारा साहब से जो है श्रीमन डेरा नंगाल साहब में जाना है, क्योंकि जिस जिसके बीच में हज़ारों के तादाद में संगतें जो बाहर से आ रही हैं, रागी आ रहे हैं, प्रचारक आ रहे हैं, बहुत बहुत बड़े विद्वान आ रहे हैं। मगर उसके साथ साथ हमारा इलेक्शन भी आ रहा है। इस शख्स ने हिंदू मुस्लिम भाईचारे को नुकसान पहुंचाने की कोशिश करी की है। इसने देश की एक एकता और अखंडता को नुकसान पहुंचाने की कोशिश की है। हम ये सोच भी नहीं सकते कि ऐसी घिनौनी हरकत उस शख्स ने यहाँ पे की है। और यहाँ पे मैं ज़रूर कहूँगा, सारी एडमिनिस्ट्रेशन यहाँ पे पहुँची हुई थी, यहाँ के एस एस पी पुंछ और इसके साथ साथ डी सी पुंछ और भी जितनी एजेंसीज के लोग हैं यहाँ पे पहुँचे हुए थे, मोहल्ले वाले सारे पहुँचे हुए थे।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੁਣ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ, ਜਿਸ ਦੇ ਚਲਦੇ ਐਮਪੀ ਰਵਨੀਤ ਬਿੱਟੂ ਬੀਜੇਪੀ 'ਚ ਸ਼ਾਮਲ ਹੋ ਗਏ ਨੇ। ਕੱਲ ਦੇਰ ਸ਼ਾਮ ਹੀ ਸ਼ਮੂਲੀਅਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਦੱਸ ਕਿ ਲੁਧਿਆਣਾ ਤੋਂ ਮੌਜੂਦਾ ਐਮਪੀ ਹਨ ਰਵਨੀਤ ਬਿੱਟੂ। ਕਾਂਗਰਸ ਵੱਲੋਂ ਦੋ ਵਾਰ ਲੁਧਿਆਣਾ ਤੋਂ ਐਮਪੀ ਬਣੇ ਨੇ। ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪੋਤੇ ਹਨ ਰਵਨੀਤ ਬਿੱਟੂ। ਕੱਲ ਦੇਰ ਸ਼ਾਮ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰਾਂ 'ਚ ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ ਨਜ਼ਰ ਆ ਰਹੇ ਨੇ। ਇਸੇ ਵਿਚਾਲੇ ਰਵਨੀਤ ਬਿੱਟੂ ਦਿੱਲੀ ਪਹੁੰਚੇ ਸੀਗੇ ਤੇ ਬੀਜੇਪੀ 'ਚ ਸ਼ਮੂਲੀਅਤ ਕੀਤੀ ਗਈ। ਦੱਸ ਕਿ ਬਿੱਟੂ ਨੇ ਕਿਹਾ ਹੈ ਕਿ ਬੀਜੇਪੀ 'ਚ ਮੌਕਾ ਦੇਣ ਲਈ ਪੀਐਮ ਗ੍ਰਹਿ ਮੰਤਰੀ ਜੀ ਦਾ ਧੰਨਵਾਦ। ਦਸ ਸਾਲ ਤੋਂ ਮੇਰੇ ਗ੍ਰਹਿ ਮੰਤਰੀ ਨਾਲ ਗੂੜ੍ਹੇ ਸੰਬੰਧ ਨੇ। ਬਿੱਟੂ ਨੇ ਕਿਹਾ ਹੈ ਕਿ ਪੰਜਾਬ ਦੀ ਸਿਆਸਤ ਵਿਚਲਾ ਗੈਪ ਭਰਾਂਗਾ, ਲੁਧਿਆਣਾ ਤੋਂ ਹੀ ਚੋਣ ਲੜਾਂਗਾ। ਦਾਅਵਾ ਕੀਤਾ ਗਿਆ ਹੈ ਕਿ ਲੁਧਿਆਣਾ ਤੋਂ ਹੀ ਚੋਣ ਉਹਨਾਂ ਦੇ ਵੱਲੋਂ ਲੜੀ ਜਾਏਗੀ। ਪੰਜਾਬ ਦੇ ਕੰਮ ਕਰਵਾਉਣ ਦੇ ਲਈ ਸੱਤਾ ਧਿਰ 'ਚ ਹੋਣਾ ਬੇਹੱਦ ਹੀ ਜ਼ਰੂਰੀ ਹੈ। ਤੇ ਕੱਲ ਦੇਰ ਸ਼ਾਮ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਜਿਸ ਕਿ ਪੰਜਾਬ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਮੌਜੂਦਾ ਸਿਟਿੰਗ ਐਮਪੀ ਲੁਧਿਆਣਾ ਤੋਂ ਰਵਨੀਤ ਬਿੱਟੂ ਬੀਜੇਪੀ 'ਚ ਸ਼ਾਮਲ ਹੋਏ ਨੇ। ਤਸਵੀਰਾਂ ਕੱਲ ਦੇਰ ਸ਼ਾਮ ਦੀਆਂ ਵੇਖੀਆਂ ਜਾ ਸਕਦੀਆਂ ਨੇ। ਦਿੱਲੀ ਪਹੁੰਚੇ ਸੀਗੇ ਰਵਨੀਤ ਬਿੱਟੂ। ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ ਨਜ਼ਰ ਆ ਰਹੇ ਨੇ। ਰਵਨੀਤ ਬਿੱਟੂ ਨੂੰ ਕਾਂਗਰਸ ਸ਼ਮੂਲੀਅਤ ਕਰਵਾਈ।
हमारे साथ है रवनीत बिट्टू, उनसे हम बात करते थे। रवनीत, आप जो है पीएम की नीतियों का विरोध करते थे, अब पीएम के पक्ष में रहेंगे?
नहीं, मैंने तो सिर्फ किसान जो बिल आया था, मैं ही, आपको याद है पहला स्पीकर मैं ही था उसके उस वक्त जब बोल रहा था पार्लियामेंट में, तो वो उन्होंने वापस लिया। और उस टाइम क्या था, जो अकाली दल सहयोग में मंत्री थे उन्होंने गमरा कोई ऐसी चीज करके भी नहीं, हमारी जिम्मेवारी है, हम बिल्कुल आप बिल लेके आओ, तो उसके बाद वो बैकफुट पे हो गए। पर लेकिन अब हमारी इसी मुद्दों पे बातचीत, चाहे प्राइम मिनिस्टर साहब हों चाहे एच एम साहब हों, जो लगातार मेरी उनसे, क्योंकि एक एक पारिवारिक संबंध है उनके साथ, तो बातचीत होती रही है। और punjab के लिए, किसानों के लिए भी, मजदूरों के लिए भी, इंडस्ट्री के लिए भी सबसे अच्छी अच्छी चीजें punjab में लेके जाएंगे, ये आपको मैं विश्वास दिलाता हूं। और एमपी तो मुझे तीन बार लोगों ने बना ही दिया, तो एमपी बन के वहां पे ऑपोजिशन में बैठ के वो वो क्या फायदा। तो लोग कुछ वहां पे चाहते भी हैं ना डेवलपमेंट, जब बड़े प्रोजेक्ट आए, जो punjab एक बॉर्डर स्टेट है, उसे कैसे ड्रग्स से निकालना है, कैसे किसानों को खुशहाल करना है, वो काम करेंगे।
हाँ सर, अगर हम बात करें सर, मैं अभी भी किसानों के कई मुद्दे हैं, उसको लेकर के किसान जो है punjab में धरने पर बैठे हुए हैं, क्या आपको लगता है कि इसे भी सोल्व आप कर सकेंगे?
मैंने कहा जी हंड्रेड परसेंट। किसान कौन है? हम किसान हैं, किसान हमारा है। अगर उनसे कोई बात करेगा, उनकी कोई बात पॉजिटिव पहुंचाएगा तभी होती है ना ये चीजें, कोई रिश्ते बनेंगे, संबंध हो, हमारे संबंध हैं इनके साथ, पार्टी से पहले भी संबंध थे, अब अब भी संबंध है। और लोग देखेंगे आगे जब ये रिजल्ट आएगा जून चार के चार के बाद में punjab के लिए सब सबसे बड़ा हिस्सा चीजों का हमें मिलेगा। मैं ये विश्वास और मेरी बातचीत हो के हमने एंट्री की है।
हाँ सर, अगर हम बात करें सर, लीगेसी भी लेकिन आपकी बड़ी थी, आपके दादाजी थे, आपके परिवार के और भी सदस्य थे कांग्रेस में, अब आप जो है आप बीजेपी में आ गए।
कांग्रेस बिल्कुल, अभी प्रश्न पूछा था किसी ने, मैंने कहा जो सरदार बेअंत सिंह की कुर्बानी है वो punjab के लिए है, punjab के लोगों के लिए है, हिंदू, सिख, मुस्लिम, ईसाई सबके लिए है, किसी एक चीज के लिए थोड़ी punjab शांत हुआ। मतलब कि कांग्रेसी थोड़ी वहां पे मारे जा रहे थे, वहां तो सारे पंजाबी मारे जा रहे थे। जो अमन शांति आई है वो सारे punjab में आई है। इसलिए उस उस टाइम उनके साथ तो बीजेपी भी था, उनके साथ अकाली दल भी था, सीपीआई सीपीएम भी थे, बीएसपी भी थे, सब इकट्ठे होकर उन्होंने वो नॉर्मलसी की है। और उनका ही punjab है, उनके punjab को आगे लेके जाना जो उनका विजन था वो मेरा काम है।
हाँ सर, आखिरी सवाल जानना चाहूंगा, लुधियाना से ही चुनाव लड़ेंगे?
सौ परसेंट लुधियाना से, और पंजाबी भागता थोड़ी है कभी, punjab में लुधियाना से ही चुनाव लड़ेंगे।
ठीक है, बहुत
सिर्फ मैं इसलिए पार्टी, मैंने कहा तीन बार मुझे एमपी बनाया उन लोगों ने, कोई कमी नहीं छोड़ी मुझे। लेकिन जब यहां ऑपोजिशन में बैठते थे आके तो सोचते थे यार हमारी भी कभी बारी आ, हम भी कुछ काम कर सकें अपने लिए। ये फैसला इसलिए लिया।
ठीक है, बहुत धन्यवाद। कैप्टन प्रकाश गुप्ता के साथ विनीत कुमार, न्यूज़ अठारह दिल्ली।
ਇਸ ਵਿਚਾਲੇ ਰਵਨੀਤ ਸਿੰਘ ਬਿੱਟੂ ਤੇ ਕਾਂਗਰਸ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਬਿੱਟੂ ਦੇ ਜਾਣ ਤੇ ਰਾਜਾ ਵੜਿੰਗ, punjab ਕਾਂਗਰਸ ਪ੍ਰਧਾਨ, ਉਹਨਾਂ ਨੇ ਕਿਹਾ ਕਿ ਪਾਰਟੀ ਦੇ ਨੁਕਸਾਨ ਨਾਲੋਂ ਬਿੱਟੂ ਦਾ ਵੱਡਾ ਨੁਕਸਾਨ ਹੈ। ਬਿੱਟੂ ਦੇ ਪਰਿਵਾਰ ਨੂੰ ਕਾਂਗਰਸ ਨੇ ਬਹੁਤ ਕੁਝ ਦਿੱਤਾ, ਬੇਅੰਤ ਸਿੰਘ ਨੂੰ ਮੁੱਖ ਮੰਤਰੀ ਬਣਾਇਆ। ਬਿੱਟੂ ਵਰਗੇ ਦਲ ਬਦਲੂਆਂ ਨੂੰ ਜਨਤਾ ਮਾਫ ਨਹੀਂ ਕਰੇਗੀ। ਪ੍ਰਤਾਪ ਸਿੰਘ ਬਾਜਵਾ ਨੇ ਵੀ ਰਵਨੀਤ ਬਿੱਟੂ ਤੇ ਤਿੱਖਾ ਸ਼ਬਦੀ ਨਿਸ਼ਾਨਾ ਸਾਧਿਆ। ਪ੍ਰਤਾਪ ਬਾਜਵਾ ਨੇ ਕਿਹਾ ਕਿ ਰਵਨੀਤ ਬਿੱਟੂ ਐਂਟੀ ਸਿੱਖ ਚਿਹਰਾ ਹੈ। ਬਿੱਟੂ ਬੀਜੇਪੀ ਨੂੰ ਹੋਰ ਨੁਕਸਾਨ ਪਹੁੰਚਾਵੇਗਾ। ਬਿੱਟੂ ਦੋ ਲੱਖ ਵੋਟਾਂ ਤੋਂ ਹਾਰ ਰਿਹਾ ਸੀਗਾ ਤੇ ਸਾਡਾ ਤਾਂ ਕੰਮ ਹੋਰ ਸੌਖਾ ਬਿੱਟੂ ਨੇ ਕਰ ਦਿੱਤਾ।
ਮੇਰੀ ਗੱਲ ਸੁਣੋ, ਬੀਜੇਪੀ ਨੂੰ ਮੈਂ ਪੁੱਛਣਾ ਚਾਹਨਾ, ਬੀਜੇਪੀ ਨੂੰ ਉਹ ਘੱਟ ਤੋਂ ਘੱਟ ਕੋਈ ਆਪਣਾ ਤੇ ਵਿਖਾ ਦਿਓ, ਕੋਈ ਆਪਣਾ ਹੀ ਲੈ ਆਓ। ਜਿਹੜੇ ਪੁਰਾਣੇ ਨੇ ਤੁਹਾਡੇ, ਉਹ ਵਿਚਾਰੇ ਉਡੀਕੀ ਜਾਂਦੇ ਸਾਡੀ ਵਾਰੀ ਕਦੋਂ ਆਏਗੀ। ਇਹਨਾਂ ਤੋਂ ਲੱਭਣਾ ਕੀ ਹੈ ਸਾਨੂੰ? ਵੇਖੋ, ਮੈਂ ਤੁਹਾਨੂੰ ਸਹੀ ਚ ਦੱਸਾਂ, ਪ੍ਰਮਾਤਮਾ ਨੇ ਮਿਹਰ ਕੀਤੀ, ਇਹ ਦੋ ਲੱਖ ਵੋਟ ਤੋਂ ਹਾਰ ਰਿਹਾ ਸੀ। ਸਾਨੂੰ ਇਹ ਪਰੇਸ਼ਾਨੀ ਪਈ ਸੀ ਕਿ ਇਹਦਾ ਕਰੀਏ ਕੀ। ਤਿੰਨ ਵਾਰ ਦਾ ਐਮਪੀ ਹੈ, ਸਰ ਬੇਅੰਤ ਸਿੰਘ ਜੀ ਮਰਹੂਮ ਦਾ ਗ੍ਰੈਂਡਸਨ ਨੇ, ਇਹਨੂੰ ਜਵਾਬ ਕਿਸ ਤਰ੍ਹਾਂ ਦਈਏ? ਇਹਨੇ ਸਾਡਾ ਕੰਮ ਬੜਾ ਸੌਖਾ ਕਰਤਾ। ਕਾਂਗਰਸ ਦਾ ਨਵਾਂ ਨੁਮਾਇੰਦਾ ਆਏਗਾ ਤੇ ਇਹਦਾ ਮਾਂਜਾ ਲਾਏਗਾ ਉੱਥੇ, ਇਹਨੂੰ ਚੰਗੀ ਤਰ੍ਹਾਂ ਨਿਹੰਗਾਂ ਦੇ ਬਾਟੇ ਵਰਗਾ ਮਾਂਜੇਗਾ। ਇਹ ਰਵਨੀਤ ਸਿੰਘ ਬਿੱਟੂ ਜੋ ਹੈ, he was seen to be a face which was considered to be anti-Sikh.
इसका एंटी सिख चेहरा जो है, ये बीजेपी को और भी नुकसान पहुंचाएगा। मेरी एक बात सुन लीजिए, ये तो जो जो इनको तामझाम मिला हुआ है, सिक्योरिटी मिली हुई है, घर मिले हुए हैं, उन फैसिलिटीज को रखने के लिए आते टाइम में कि मेरे से वो ना खुस जाए, कहीं जेड प्लस सिक्योरिटी ना चली जाए। तीन घर इनको देकर रखे हुए हैं, एक लुधियाना में है, एक चंडीगढ़ में है, एक दिल्ली में है। इतना तो मेरा ख्याल जो वॉइसरॉय हुआ करता था लॉर्ड डलहौजी, उसको इतने घर अंग्रेजों ने नहीं थे दिए जितना इनको इज्जत, मान और सम्मान मिला हुआ था कांग्रेस की वजह से। तो ये घर जरूर इनके पास रह जाएंगे, मगर पंजाबी हमेशा के लिए इनको बेघर कर।
आप देखना, आप देखना, दिन ब दिन जिस प्रकार से बंदा पोच हो रहे हैं, कोई गए हैं, तीन लोग गए हैं हमारे, तो जो तीन लोग गए हैं, मेरी बात याद रखना, कहीं और से कोई पार्टी जीत जाए जीत जाए, ये तीन व्यक्ति नहीं जीतेंगे, ये बात लिख लो। All the best to Bittu ji.
Ravneet Bittu ਦੇ ਕਾਂਗਰਸ ਚਲੇ ਜਾਣ ਤੇ ਅਕਾਲੀ ਦਲ ਦੇ ਸੀਨੀਅਰ ਲੀਡਰ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਜੇ ਬਿੱਟੂ ਬੀਜੇਪੀ 'ਚ ਜਾ ਸਕਦਾ ਹੈ ਤਾਂ punjab ਦੀ ਸਿਆਸਤ 'ਚ ਕੁਝ ਵੀ ਹੋ ਸਕਦਾ ਹੈ।
ਤੁਹਾਡੀ ਤਾਂ ਲਿਗੇਸੀ ਬੇਅੰਤ ਸਿੰਘ ਦੀ ਲਿਗੇਸੀ ਹੈ। ਉਹ ਕਹਿੰਦਾ ਉਸੇ ਲਿਗੇਸੀ ਨੂੰ ਮੈਂ ਕਾਇਮ ਰੱਖਿਆ ਨਾ, ਕਿਉਂਕਿ ਉਹਨਾਂ ਨੇ punjab ਲਈ ਸ਼ਹਾਦਤ ਦਿੱਤੀ ਸੀ, ਮੈਂ ਹੁਣ ਦੇਸ਼ ਲਈ ਸੋਚ ਕੇ ਫੈਸਲਾ ਕੀਤਾ। ਮਤਲਬ ਸਾਰਾ ਕੁਝ ਕਰਕੇ, ਸਾਰਾ ਟੱਬਰ ਸੱਤਾ ਦਾ ਆਨੰਦ ਮਾਣ ਕੇ, ਭੂਆ ਜੀ ਮੰਤਰੀ, ਭਰਾ ਮੰਤਰੀ, ਆਪ ਮੈਂਬਰ ਪਾਰਲੀਮੈਂਟ, ਦਾਦਾ ਮੁੱਖ ਮੰਤਰੀ, ਤੇ ਉਦੋਂ ਬਾਅਦ ਜਦ ਮੌਕਾ ਲੱਗਿਆ ਹਮ ਕਿਸਕੇ ਔਰ ਤੁਮ ਕਿਸਕੇ ਕਹਿ ਕੇ ਵਿਹਲੇ ਹੋਏ। ਦੇਖੋ, ਮੈਂ ਇਸ ਗੱਲ ਨਾਲ ਕਹਿੰਦਾ, ਇਹ ਇੱਕ ਬਦਕਿਸਮਤੀ ਹੈ ਦੇਸ਼ ਦੀ ਵੀ ਤੇ ਲੋਕਾਂ ਦੀ ਵੀ ਕਿ ਉਹ ਲੋਕ ਉਹਨਾਂ ਲੋਕਾਂ ਨੂੰ ਨੇਤਾ ਚੁਣਦੇ ਨੇ ਜਿਨ੍ਹਾਂ ਦੀ ਕੋਈ ਕਮਿਟਮੈਂਟ ਹੀ ਨਹੀਂ ਗੀ। ਜਿਹੜੇ ਲੋਕਾਂ ਦੀ ਕੋਈ ਪੋਲੀਟੀਕਲ ਕਮਿਟਮੈਂਟ ਨਹੀਂ ਗੀ, ਉਹ ਲੋਕ ਕਦੇ ਲੋਕਾਂ ਲਈ ਕਮਿਟਡ ਹੋਣਗੇ? ਨਹੀਂ ਹੋਣਗੇ। ਸੋ it's very unfortunate, ਪਰ ਚਲੋ ਮੈਂ ਕਹਿੰਦਾ ਚੰਗਾ ਹੋਇਆ, ਚੰਗਾ ਹੋਇਆ। ਕਿਵੇਂ? ਬਹੁਤ ਚੰਗਾ ਹੋਇਆ। ਨਾਲੇ ਤਾਂ ਭਾਰਤੀ ਜਨਤਾ ਪਾਰਟੀ ਨੂੰ ਜਿਵੇਂ ਲੱਗਦਾ ਕਿ ਪਤਾ ਨਹੀਂ ਸਵਾਰੀਆਂ ਬਾਹਲੀਆਂ ਬਿਠਾ ਕੇ ਤੇ ਬੇੜੀ ਸਿਰੇ ਲੱਗ ਜੂਗੀ, ਮੈਨੂੰ ਲੱਗਦਾ ਡੁੱਬਣ ਦੇ ਨੇੜੇ ਆ ਕੰਮ।
ਹੁਣ ਗੱਲ ਅਕਾਲੀ ਦਲ ਤੇ ਬੀਜੇਪੀ ਦੇ ਫਾਈਨਲ ਫੈਸਲੇ ਦੀ। ਚੌਵੀ ਦੇ ਅਖਾੜੇ 'ਚ ਦੋਵੇਂ ਪਾਰਟੀਆਂ ਆਪਣੇ ਦਮ ਤੇ ਨਿਤਰਨਗੀਆਂ, ਕਿਉਂਕਿ ਗੱਠਜੋੜ ਵਾਲੀ ਗੱਲ ਨਹੀਂ ਬਣ ਸਕੀ। ਬੀਜੇਪੀ ਨੇ ਕਿਹਾ ਕਿ punjab ਦੀ ਭਲਾਈ ਲਈ ਇਕੱਲੇ ਚੋਣਾਂ ਲੜਾਂਗੇ, ਤਾਂ ਅੱਗੋਂ ਅਕਾਲੀ ਦਲ ਨੇ ਕਿਹਾ ਕਿ ਸਾਡੇ ਲਈ ਨੰਬਰ ਗੇਮ ਤੋਂ ਅਸੂਲ ਵੱਧ ਅਹਿਮ ਨੇ।
कभी हाँ कभी ना है ही नहीं, अभी नेगोशिएशन चल रहा है। मुझे लगता है दो तीन दिन में स्थिति स्पष्ट हो जाएगी।
ਵੀਹ ਮਾਰਚ ਦਾ ਉਹ ਦਿਨ ਜਦੋਂ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਨਿਊਜ਼ ਅਠਾਰਾਂ ਤੇ ਵੱਡਾ ਬਿਆਨ ਦਿੱਤਾ। ਅਕਾਲੀ ਦਲ ਬੀਜੇਪੀ ਗੱਠਜੋੜ ਨੂੰ ਲੈ ਕੇ ਦੋ ਤਿੰਨ ਦਿਨਾਂ ਦੇ ਵਿੱਚ ਸਥਿਤੀ ਸਪਸ਼ਟ ਹੋਣ ਦੀ ਗੱਲ ਕਹੀ ਤੇ ਆਖਰਕਾਰ ਸਥਿਤੀ ਸਪਸ਼ਟ ਹੋ ਚੁੱਕੀ ਹੈ। ਨੌ ਮਾਸ ਮੁੜ ਇਕੱਠੇ ਨਹੀਂ ਹੋ ਰਹੇ, ਯਾਨੀ ਅਕਾਲੀ ਦਲ ਬੀਜੇਪੀ ਦੋਵੇਂ ਧਿਰਾਂ ਚੌਵੀ ਦੇ ਅਖਾੜੇ 'ਚ ਇੱਕ ਦੂਜੇ ਦੇ ਖਿਲਾਫ ਨਿੱਤਰਨ ਜਾ ਰਹੀਆਂ ਨੇ, ਕਿਉਂਕਿ ਗੱਠਜੋੜ ਤੇ ਫੁੱਲ ਸਟਾਪ ਲੱਗ ਚੁੱਕਾ ਹੈ। ਖੁਦ punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਾਹਮਣੇ ਆਏ ਤੇ ਜਾਣਕਾਰੀ ਦਿੱਤੀ ਕਿ punjab ਦੀ ਭਲਾਈ ਲਈ ਇਕੱਲੇ ਚੋਣਾਂ ਲੜਾਂਗੇ, punjab ਦੇ ਬਿਹਤਰ ਭਵਿੱਖ ਦੇ ਲਈ ਫੈਸਲਾ ਲਿਆ ਗਿਆ।
ਭਾਰਤੀ ਜਨਤਾ ਪਾਰਟੀ punjab ਦੇ ਲੋਕ ਸਭਾ ਚੋਣ ਇਕੱਲੇ ਲੜਨ ਜਾ ਰਹੀ ਹੈ। ਆਹ ਫੈਸਲਾ ਪਾਰਟੀ ਨੇ ਲੋਕਾਂ ਦੀ ਰਾਏ, ਪਾਰਟੀ ਦੇ ਵਰਕਰਸ ਦੀ ਰਾਏ, ਲੀਡਰ ਸਾਹਿਬਾਨ ਦੀ ਵੱਖ-ਵੱਖ ਰਾਏ, ਉਹਨਾਂ ਸਾਰਿਆਂ ਨੂੰ ਲੈ ਕੇ ਉਹਦੇ ਬਾਅਦ punjab ਦੇ ਭਵਿੱਖ, punjab ਦੀ ਜਵਾਨੀ, punjab ਦੀ ਕਿਸਾਨੀ, punjab ਦੇ ਵਪਾਰੀ, punjab ਦੇ ਸਨਅਤਕਾਰ, punjab ਦੇ ਮਜ਼ਦੂਰ, ਸਾਡਾ ਪਿਛੜਿਆ ਵਰਗ, ਸਾਰਿਆਂ ਦੀ ਬਿਹਤਰੀ ਵਾਸਤੇ, ਇੱਕ ਉਜਵਲ ਭਵਿੱਖ ਵਾਸਤੇ ਆਹ ਫੈਸਲਾ ਲਿਆ।
ਤਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਵੀ ਬਿਆਨ ਦੇਣ ਦੇ ਵਿੱਚ ਦੇਰੀ ਨਾ ਕੀਤੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਲਈ ਨੰਬਰ ਗੇਮ ਤੋਂ ਅਸੂਲ ਵੱਧ ਅਹਿਮ ਨੇ। ਅਸੀਂ ਸਰਕਾਰ ਬਣਾਉਣ ਦੇ ਲਈ ਪਾਰਟੀ ਨਹੀਂ ਬਣਾਈ, ਦਿੱਲੀ ਵਾਲੇ ਵੋਟ ਦੀ ਸਿਆਸਤ ਕਰਦੇ ਨੇ।
ਸ਼੍ਰੋਮਣੀ ਅਕਾਲੀ ਦਲ ਇਹ ਕੋਈ ਮਾਮੂਲੀ ਸਿਆਸੀ ਪਾਰਟੀ ਨਹੀਂ ਹੈ, ਇੱਕ ਅਸੂਲਾਂ ਦੀ ਪਾਰਟੀ ਹੈ। ਸਾਡੇ ਵਾਸਤੇ ਅਸੂਲ ਜ਼ਿਆਦਾ ਇੰਪੋਰਟੈਂਟ ਹੈ ਨੰਬਰ ਗੇਮ ਤੋਂ। ਇੱਕ ਸੌ ਤਿੰਨ ਸਾਲਾਂ ਵਿੱਚ ਅਕਾਲੀ ਦਲ ਨੇ ਕਿ ਸਰਕਾਰ ਬਣਾਉਣ ਵਾਸਤੇ ਪਾਰਟੀ ਨਹੀਂ ਬਣਾਈ, ਕੌਮ ਦੀ ਰੱਖਿਆ, punjab ਦੀ ਰੱਖਿਆ, ਪੰਜਾਬੀਆਂ ਦੀ ਵਿੱਚ ਭਾਈਚਾਰਕ ਸਾਂਝ ਤੇ punjab ਵਿੱਚ ਅਮਨ ਸ਼ਾਂਤੀ ਵਾਸਤੇ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ।
ਸਾਲ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਿਸਾਨ ਖੇਤੀ ਕਾਨੂੰਨਾਂ ਦੇ ਖਿਲਾਫ ਅੰਦੋਲਨ ਕਰ ਰਹੇ ਸਨ, ਤਾਂ ਇਸੇ ਦੌਰਾਨ ਅਕਾਲੀ ਦਲ ਬੀਜੇਪੀ ਦੇ ਰਾਹ ਵੱਖ-ਵੱਖ ਹੋਏ ਤੇ ਚੌਵੀ ਦੇ ਅਖਾੜੇ 'ਚ ਮੁੜ ਚਰਚਾ ਗੱਠਜੋੜ ਦੀ ਹੋਈ, ਪਰ ਹੁਣ ਫਾਈਨਲ ਫੈਸਲਾ ਹੋ ਚੁੱਕਾ ਹੈ। ਅਕਾਲੀ ਦਲ ਤੇ ਬੀਜੇਪੀ ਆਪਣੇ ਦਮ ਤੇ ਹੀ ਚੋਣ ਲੜਨਗੇ। Bureau report, news eighteen Punjab.
Punjab 'ਚ ਕਾਂਗਰਸ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀ ਵਿੱਢ ਦਿੱਤੀ ਹੈ। ਚੰਡੀਗੜ੍ਹ 'ਚ ਹੋਈ ਵੱਡੀ ਬੈਠਕ 'ਚ ਉਮੀਦਵਾਰਾਂ ਤੇ ਚੋਣ ਕੈਂਪੇਨ ਬਾਰੇ ਮੰਥਨ ਕੀਤਾ ਗਿਆ।
ਲੋਕ ਸਭਾ ਚੋਣਾਂ ਨੂੰ ਲੈ ਕੇ punjab ਕਾਂਗਰਸ ਦੇ ਅੰਦਰ ਮੰਥਨ ਦਾ ਦੌਰ ਜਾਰੀ ਹੈ। ਚੰਡੀਗੜ੍ਹ ਦੇ ਵਿੱਚ ਪਾਰਟੀ ਦੀ ਅਹਿਮ ਮੀਟਿੰਗ ਦੇ ਵਿੱਚ ਤਮਾਮ ਸੀਨੀਅਰ ਲੀਡਰ ਸ਼ਾਮਲ ਹੋਏ। ਲੋਕ ਸਭਾ ਚੋਣਾਂ ਦੇ ਲਈ ਸੰਭਾਵਿਤ ਉਮੀਦਵਾਰਾਂ ਬਾਰੇ ਚਰਚਾ ਕੀਤੀ ਗਈ। ਕੰਪੇਨ ਕਮੇਟੀ ਦੀ ਬਣਤਰ, ਬੂਥ ਪੱਧਰ ਤੱਕ ਤਾਲਮੇਲ ਬਣਾਉਣ ਦੇ ਲਈ ਵਿਚਾਰ ਚਰਚਾ ਹੋਈ। ਮੰਥਨ ਹੋਇਆ ਕਿ ਚੋਣ ਪਿੜ ਦੇ ਵਿੱਚ ਕਿਵੇਂ ਜਾਣਾ ਹੈ, ਕਿਹੜੇ ਮੁੱਦਿਆਂ ਤੇ ਫੋਕਸ ਕਰਨਾ ਹੈ ਤੇ ਕਿਹੜੀ-ਕਿਹੜੀ ਸੀਟ ਤੇ ਕਿਵੇਂ-ਕਿਵੇਂ ਤਿਆਰੀ ਕਰਨੀ ਹੈ।
ये दो महीने जो बचे हैं अभी, इसमें punjab प्रदेश कांग्रेस कमेटी एकजुट होकर मजबूती के साथ इस चुनाव के लिए तैयारी जो थी हमारी, वो पूरी तरीके से तैयार है। अब निश्चित ही कैंपेन हमारी जल्द शुरू होगी। कैंपेन कमेटीज़, कुछ कमेटीज़ के बारे में चर्चा हुई है, वो कमेटीज़ हम फॉर्म करेंगे और चुनाव को एक व्यवस्थित तरीके से इसको आगे बढ़ाने का काम करेंगे।
ਕਾਂਗਰਸ ਸੂਬੇ ਦੇ ਅੰਦਰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਨੂੰ ਹੀ ਮੁੱਖ ਚੁਣੌਤੀ ਦੇ ਰੂਪ ਦੇ ਵਿੱਚ ਦੇਖ ਰਹੀ ਹੈ ਅਤੇ ਦਾਅਵਾ ਇਹ ਹੈ ਕਿ ਵਿਧਾਨ ਸਭਾ ਚੋਣਾਂ ਦੀ ਥਾਂ ਇਸ ਵਾਰ ਪਾਰਟੀ ਇਕਜੁੱਟ ਹੋ ਕੇ ਜ਼ਿਆਦਾ ਮਜ਼ਬੂਤੀ ਦੇ ਨਾਲ ਚੋਣ ਲੜੇਗੀ।
जल्दी हम, क्योंकि लास्ट फेज़ में हैं, उस बारे में भी आज हमने इसमें मीटिंग में चर्चा की थी, तो उचित समय पर निश्चित ही हम मजबूत कैंडिडेट उतारने का काम करेंगे।
ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੀਐਮ ਮੋਦੀ ਦੀ ਲਹਿਰ ਹੋਣ ਦੇ ਬਾਵਜੂਦ ਕਾਂਗਰਸ ਨੂੰ punjab ਅੰਦਰ ਤੇਰਾਂ ਵਿੱਚੋਂ ਅੱਠ ਸੀਟਾਂ ਮਿਲੀਆਂ ਸਨ। ਕਾਂਗਰਸ ਨੂੰ ਦੋ ਹਜ਼ਾਰ ਉੱਨੀ ਵਾਲਾ ਪ੍ਰਦਰਸ਼ਨ ਦੁਹਰਾਉਣ ਜਾਂ ਉਸ ਤੋਂ ਬਿਹਤਰ ਕਰਨ ਦੇ ਲਈ ਜ਼ਿਆਦਾ ਮਿਹਨਤ ਤੇ ਬਿਹਤਰ ਪਲਾਨਿੰਗ ਦੀ ਜ਼ਰੂਰਤ ਹੈ, ਕਿਉਂਕਿ ਇਸ ਵਾਰ ਮੁਕਾਬਲਾ ਚਾਰ ਕੋਨਾ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news eighteen.
ਲੋਕ ਸਭਾ ਚੋਣਾਂ ਨੂੰ ਲੈ ਕੇ punjab 'ਚ ਵੀ ਚੋਣ ਕਮਿਸ਼ਨ ਦੇ ਵੱਲੋਂ ਤਿਆਰੀ ਵਿੱਢ ਦਿੱਤੀ ਗਈ ਹੈ। punjab ਦੇ ਮੁੱਖ ਚੋਣ ਕਮਿਸ਼ਨਰ ਸਿਬਿਨ ਸਿੰਘ ਨੇ ਇਸ ਬਾਬਤ ਜਾਣਕਾਰੀ ਦਿੱਤੀ। punjab 'ਚ ਚੌਵੀ ਹਜ਼ਾਰ ਚਾਰ ਸੌ ਤੇਤੀ ਪੋਲਿੰਗ ਸਟੇਸ਼ਨਸ ਬਣਾਏ ਜਾਣਗੇ। ਇਸ ਨਾਲ ਹੀ ਸਾਰੇ ਪੋਲਿੰਗ ਬੂਥਾਂ ਦੀ ਕੈਮਰਾ ਰਾਹੀਂ ਨਿਗਰਾਨੀ ਹੋਵੇਗੀ। ਅਠਾਰਾਂ ਸੌ ਚੁਰਾਸੀ ਪੋਲਿੰਗ ਸਟੇਸ਼ਨਸ ਦੇ ਬਾਹਰ ਵਾਧੂ ਕੈਮਰਾਜ਼ ਲਗਾਏ ਜਾਣਗੇ। ਸੌ ਫੀਸਦ ਵੈਬਕਾਸਟਿੰਗ ਰਾਹੀਂ ਨਿਗਰਾਨੀ ਕੀਤੀ ਜਾਏਗੀ। ਇਸ ਨਾਲ ਹੀ ਫਲਾਈਂਗ ਸਕੁਆਡ ਵਾਹਨਾਂ ਜ਼ਰੀਏ ਖਾਸ ਨਜ਼ਰ ਰੱਖੀ ਗਈ ਤੇ ਚੋਣ ਜ਼ਾਬਤੇ ਦੀ ਉਲੰਘਣਾ ਕਰਨ ਵਾਲਿਆਂ ਤੇ ਨਜ਼ਰ ਵੀ ਰੱਖੀ ਜਾ ਰਹੀ। ਇਸ ਦੇ ਨਾਲ ਹੀ ਵੋਟਰਾਂ ਦੀ ਸਹੂਲਤ ਦੇ ਲਈ ਕਈ ਤਰ੍ਹਾਂ ਦੀ ਮੋਬਾਈਲ ਐਪ ਸ਼ੁਰੂ ਕੀਤੀਆਂ ਗਈਆਂ ਨੇ। ਨੋ ਯੋਰ ਕੈਂਡੀਡੇਟ ਐਪ ਤੋਂ ਉਮੀਦਵਾਰਾਂ ਦੀ ਜਾਣਕਾਰੀ ਹਾਸਲ ਹੋ ਪਾਏਗੀ। ਤੇ ਲੋਕ ਸਭਾ ਚੋਣਾਂ ਨੂੰ ਲੈ ਕੇ punjab 'ਚ ਚੋਣ ਕਮਿਸ਼ਨ ਦੇ ਵੱਲੋਂ ਤਿਆਰੀ ਵਿੱਢ ਦਿੱਤੀ ਗਈ ਹੈ। ਸੱਤਵੇਂ ਗੇੜ 'ਚ punjab 'ਚ ਚੋਣਾਂ ਹੋਣੀਆਂ ਨੇ, ਯਾਨੀ ਕਿ ਇੱਕ ਜੂਨ ਨੂੰ, ਚਾਰ ਜੂਨ ਨੂੰ ਸਾਰੇ ਹੀ ਦੇਸ਼ ਦੇ ਨਾਲ ਨਤੀਜੇ ਐਲਾਨੇ ਜਾਣਗੇ, ਜਿਸ ਨੂੰ ਲੈ ਕੇ ਜੋ punjab 'ਚ ਚੋਣ ਕਮਿਸ਼ਨ ਦਾ ਐਕਸ਼ਨ ਨਜ਼ਰ ਆ ਰਿਹਾ ਹੈ। punjab ਦੇ ਮੁੱਖ ਚੋਣ ਕਮਿਸ਼ਨਰ ਸਿਬਿਨ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ punjab 'ਚ ਚੌਵੀ ਹਜ਼ਾਰ ਚਾਰ ਸੌ ਤੇਤੀ ਪੋਲਿੰਗ ਸਟੇਸ਼ਨਸ ਬਣਾਏ ਜਾਣਗੇ। ਸਾਰੇ ਪੋਲਿੰਗ ਬੂਥਸ ਦੀ ਕੈਮਰਾ ਰਾਹੀਂ ਨਿਗਰਾਨੀ ਹੋਏਗੀ। ਇਸ ਨਾਲ ਹੀ ਅਠਾਰਾਂ ਸੌ ਚੁਰਾਸੀ ਪੋਲਿੰਗ ਸਟੇਸ਼ਨਸ ਦੇ ਬਾਹਰ ਵਾਧੂ ਕੈਮਰਾਜ਼ ਲਗਾਏ ਜਾਣਗੇ। ਸੌ ਫੀਸਦ ਵੈਬਕਾਸਟਿੰਗ ਰਾਹੀਂ ਨਿਗਰਾਨੀ ਕੀਤੀ ਜਾਏਗੀ।